ਮੈਂ ਅੱਜ ਜਿਹੜਾ ਚੰਡੀਗੜ੍ਹ ਹਸਪੀਟਲ ਹੈ ਜਿੱਥੇ ਇੱਕ ਨੌਜਵਾਨ ਦਵਿੰਦਰ ਸਿੰਘ ਸ਼ੇਖੋਰਾ ਪਿੰਡ ਹੈ ਪਟਿਆਲਾ ਇਚਕਾ ਜਿਹੜਾ ਕਨੌਰ ਦੇ ਵਿੱਚ ਜਿਹੜਾ ਸ਼ੰਭੂ ਬਾਟਰ ਤੇ ਜਿੱਦੇ ਉੱਤੇ ਗੋਲੇ ਚਲਾਏ ਗਏ ਸੀ ਅੱਜ ਉਹਨੂੰ ਮੈਂ ਉਹਦੀ ਹਾਲ ਪਤਾ ਕਰਨ ਵਾਸਤੇ ਆਇਆ ਹਾਂ ਵਿਚਾਰੇ ਦੀ ਅੱਖ ਹੀ ਚਲੀ ਗਈ ਉੱਥੇ ਤੁਸੀਂ ਦੇਖੋ ਉੱਥੇ ਐਜੇ ਉੱਥੇ ਐਮ ਬੁਲੇਟ ਮਾਰਕ ਲੱਗਦੇ ਐ ਐਂਛੇ ਜਿਹਾ ਲੱਗਦੇ ਸਾਰੀ ਅੱਖ ਵਿਚਾਰੇ ਦੀ ਇੱਕ ਚਲੀ ਗਈ ਨੌਜਵਾਨ 22 ਸਾਲ ਦਾ ਪੰਚ ਆ ਜਿਹੜੇ ਨੌਜਵਾਨ ਹੈ ਆ ਕਿਸਾਨੀ ਲਈ ਕਿਸਾਨੀ ਦੇ ਦੇ ਹੱਕਾਂ ਲਈ ਲੜਾਈ ਲੜ ਰਹੇ ਆ ਉਹਨਾਂ ਤੇ ਗੋਲੀਆਂ ਚਲਾਉਣੀਆਂ ਤੇ ਮੈਨੂੰ ਲੱਗਦਾ ਕਿਸੇ ਡੈਮੋਕਰੇਟਿਕ ਕੰਟਰੀ ਚ ਨਹੀਂ ਆ ਤੁਸੀਂ ਦੇਖਿਆ ਹੋਣਾ ਹੈ ਕਿ ਇੱਕ ਹੋਰ ਵੀ ਬਜ਼ੁਰਗ ਹੈ ਉਹਦੀ ਵੀ ਡੈਥ ਹੋ ਗਈ ਹੈ ਗਿਆਨ ਸਿੰਘ ਸੋ ਜਿਹੜੇ ਪੰਜਾਬ ਦੇ ਆਪਣੇ ਸੂਬੇ ਚ ਖੜੇ ਹੈ ਦੇਖੋ ਸੂਬਾ ਪੰਜਾਬ ਦਾ ਜ਼ਮੀਨ ਪੰਜਾਬ ਦੀ ਤੇ ਗੋਲੀਆਂ ਆ ਰਹੀਆਂ ਹਰਿਆਣੇ ਤੋਂ ਦੇਖੋ ਆ ਕਿੱਡਾ ਵੱਡਾ ਜਿਹੜਾ ਹੈਗਾ ਪੰਜਾਬ ਨਾਲ ਬੇਇਨਸਾਫੀ ਹੈ ਜੇ ਜੇ ਕੋਈ ਪੰਜਾਬ ਸਰਕਾਰ ਦਾ ਰਾਈਟ ਹੈ ਪੰਜਾਬ ਉੱਤੇ ਪੰਜਾਬ ਪੁਲਿਸ ਹੀ ਕੋਲੈਬੋਰੇਟ ਕਰ ਸਕਦੀ ਹੈ ਪੰਜਾਬ ਦੇ ਅੰਦਰ ਆ ਇੱਕ ਆਪਣੀ ਕਨਸਟੀਟਿਊਸ਼ਨ ਹੈ ਇੱਕ ਪੰਜਾਬ ਦੀ ਪੁਲਿਸ ਹਰਿਆਣੇ ਚ ਨਹੀਂ ਜਾ ਸਕਦੀ ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਦੇ ਨਾਲ ਸਪੋਰਟ ਨਾਲ ਕਿਸੇ ਨੂੰ ਫੜ ਸਕਦੀ ਹੈ ਐ ਨਹੀਂ ਕਰ ਸਕਦੀ ਕਿ ਜਿਵੇਂ ਸਿੱਧਾ ਜਾ ਕੇ ਤੁਸੀਂ ਚਲਾ ਦੋ ਇੱਥੇ ਤਾਂ ਜਿਵੇਂ ਬਾਰਡਰ ਬਣਾ ਪਿਆ ਹੈ ਦੇਖੋ 네ਗੋਸ਼ੀਏਸ਼ਨ ਨਾਲ ਪਿਆਰ ਨਾਲ ਡੈਮੋਕਰੇਸੀ ਦਾ ਮਤਲਬ ਹੈ ਰਾਈਟ ਪ੍ਰੋਟੈਸਟ ਕਰਨਾ ਸਾਰਿਆਂ ਦਾ ਪਰ ਡੈਮੋਕਰੇਸੀ ਦਾ ਮਤਲਬ ਹੈ ਪਿਆਰ ਨਾਲ ਡਾਇਲੌਗ ਨਾਲ ਗੱਲਾਂ ਹੋਣ ਡਾਇਲੌਗ ਨਾਲ ਹੀ ਪਿਛਲੀ ਵਾਰ ਦੇਖੋ ਸੰਘਰਸ਼ ਕੀਤਾ ਇਹਨਾਂ ਨੇ ਤੇ ਉਦੋਂ ਡਾਇਲੌਗ ਨਾਲ ਉਹਨਾਂ ਨੇ ਸਾਰੇ ਕਾਨੂੰਨ ਵਾਪਸ ਲਿੱਤੇ ਡਾਇਲੌਗ ਕਰਕੇ ਹੀ ਹੋਏ ਨਾ ਜੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਮੰਗਾਂ ਉਸ ਟਾਈਮ ਜਿਹੜੀਆਂ ਕਮਿਟ ਕੀਤੀਆਂ ਸੀ ਉਹਨਾਂ ਚੋਂ ਹੀ ਨਹੀਂ ਪੂਰੀ ਹੋਈਆਂ ਤੋ ਜਿਹੜੀ ਵੀ ਕਮਿਟਮੈਂਟ ਹੋਏ ਜੇ ਪੂਰੀ ਨਾ ਹੋਏ ਤੇ ਹੋਰ ਜਿਆਦਾ ਫਰਸਟ੍ਰੇਸ਼ਨ ਕਰਦੀ ਹੈ ਦੇਖੋ ਪੰਜਾਬ ਇੱਕ ਇਤਿਹਾਸਾ ਸੂਬਾ ਹੈ ਜਿਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਆਜ਼ਾਦ ਹੋਇਆ ਜੇ ਸ਼ਹਾਦਤਾਂ ਦਿੱਤੀਆਂ ਜੇ ਤੁਸੀਂ ਫ੍ਰੀडम फाइਟਰ ਦੇਖੋ ਸਭ ਤੋਂ ਜਿਆਦਾ ਦੇਸ਼ ਦੇ ਆ ਪੰਜਾਬ ਦੇ ਆ ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅਨਹਣੀ ਸੀ ਅੱਜ ਛੋਟਾ ਜਿਹਾ ਸੂਬਾ 2.5% ਏਰੀਆ ਵਾਲਾ ਸੂਬਾ ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਪਾਣੀ ਸਾਡੇ ਨਾਲ ਧੱਕਾ ਹੋਇਆ ਸਾਡਾ ਪਾਣੀ ਦੂਜੇ ਦੂਜੇ ਸ਼ਬਨ ਦੇਤਾ ਪਰ ਫਿਰ ਵੀ ਆਪਣਾ ਟਿਊਬਵਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚੱਲ ਗਿਆ ਹੈ ਤੇ ਦੇਸ਼ ਨੂੰ ਅਣ ਦਿੱਤਾ ਤੁਸੀਂ ਸਰਦੀ ਬਾਰਡਰ ਵੀ ਦੇਖ ਲਓ ਪਾਕਿਸਤਾਨ ਹੋਏ ਚਾਈਨਾ ਨਾਲ ਸਾਰੇ ਆਪਣੇ ਸਿਕਰੇਜਮੈਂਟਾਂ ਉੱਥੇ ਹੀ ਐ ਤੇ ਤੁਸੀਂ ਦੇਖਿਆ ਜੇ ਤੁਸੀਂ ਫੋਟੋਆਂ ਦੇਖਿਆ ਉਹਨਾਂ ਚਾਈਨਾ ਦੇ ਜਿਹੜੇ ਲੋਕ ਉੱਥੇ ਫੌਜੀ ਜਿਨ੍ਹਾਂ ਨੂੰ ਭਜਾ ਭਜਾਉਣ ਵਾਲੀ ਸਿਕਰੇਜਮੈਂਟ ਹੈ ਸੋ ਆਹ ਆਉ ਕਾਮ ਹੈ ਜਿਹੜੀ ਦੇਸ਼ ਵਾਸਤੇ ਜਿਹੜੀ ਲੜਦੀ ਰਹੀ ਹੈ ਸੋ ਇਸ ਕਰਕੇ ਇਹਨਾਂ ਨੂੰ ਐਨੇ ਤੱਕੇ ਨਾ ਹਰਿਆਣਾ ਗੱਗਣ ਨੂੰ ਨਾ ਐ ਨਹੀਂ ਕਰਨਾ ਚਾਹੀਦਾ ਆ ਖਾਸ ਕਰਕੇ ਪੰਜਾਬ ਗੱਗਣ ਤਾਂ ਮੈਂ ਹੈਰਾਨ ਆ ਇਹਨਾਂ ਤੇ ਕਿ ਤੁਹਾਡੇ ਸੂਬੇ ਸਾਰਾ ਕੁਝ ਹੋ ਰਿਹਾ ਤੁਸੀਂ ਚੁੱਪੋਂ ਕੁਝ ਕਾ ਨਹੀਂ ਰਹੇ ਤੇ ਨਾਲੇ ਸਰੈਂਡਰੀ ਕਰੀ ਬਿਠੇ ਪੰਜਾਬ ਗੱਗਣ ਤਾਂ ਪੰਜਾਬ ਤਾਂ ਆਪਣੇ ਲਿਪ ਸਰਵਿਸ ਕੰਤੇ ਲੱਗਿਆ ਸੋ ਅਕਾਲੀ ਦਲ ਸਟਰੋਂਗਲੀ ਫੀਲਸ ਕਿ ਜਿਹੜਾ ਹਰਿਆਣਾ ਗੱਗਣ ਨੇ ਪੰਜਾਬ ਕੀਤਾ ਸਟਰੋਂਗਲੀ ਕੰਡੈਮ ਕਰਦੇ ਆ ਤੇ ਅਸੀਂ ਇੱਕ ਆ ਵੀ ਬੇਨਤੀ ਕਰਦੇ ਆ ਕਿ ਅੱਗੇ ਤੋਂ ਆ ਨਾ ਹੋ ਜਿੰਨੇ ਵਿਚਾਰੇ ਕੋਈ ਜਿਨ੍ਹਾਂ ਦੀ ਅੱਖ ਚਲੀ ਗਈ ਇਹਨਾਂ ਨੂੰ ਜਾਂ ਜਿਹੜੇ ਫੱਟੜ ਹੋਏ ਆ ਜਿਹੜਾ ਜਿਹੜਾ ਨੌਜਵਾਨ ਦੀ ਅੱਖ ਚਲੀ ਗਈ ਵਿਚਾਰਾ 22 ਸਾਲ ਦਾ ਉਮਰ ਹੈ ਘੜਤ ਘੜੇ ਇਹਨੂੰ ਅਜਿਹੀ ਬਾਕੀ ਜ਼ਿੰਦਗੀ ਇਹਨ ਇੱਕ ਵਿਚਾਰੇ ਗਰੀਬ ਪਰਿਵਾਰ ਦਾ ਹੈ ਬਾਕੀ ਜ਼ਿੰਦਗੀ ਵਾਸਤੇ ਘੜਤ ਘੜੇ ਇਹਨੂੰ ਪੰਜਾਬ ਸਰਕਾਰ ਇਮੀਡੀਏਟਲੀ ਸਰਕਾਰੀ ਨੌਕਰੀ ਦੇ ਤੇ ਜਿਹਨੇ ਫੱਟੜ ਹੈ ਉਹਨਾਂ ਨੂੰ ਕੰਪਨਸੇਸ਼ਨ ਦੇ ਤੇ ਮੈਡੀਕਲ ਫੈਸਿਲਿਟੀ ਦੇ ਮੈਂ ਅੱਜ ਹਸਪੀਟਲ 'ਚ ਆਇਆ ਹਾਂ ਮੈਂ ਪਤਾ ਕੀਤਾ ਕੋਈ ਪੰਜਾਬ ਸਰਕਾਰ ਦਾ ਬੰਦਾ ਨਹੀਂ ਆਇਆ ਨਾ ਉੱਥੇ ਐਂਬੂਲੈਂਸ ਹੈ ਤੁਸੀਂ ਹੈਰਾਨ ਲੈ ਜਾਓਗੇ ਸ਼ੰਭੂ ਬਾਰਦਰ ਤੇ ਐਂਬੂਲੈਂਸੀ ਆਣੀ ਜਿਹੜੇ ਲੋਕੀ ਲੈ ਕੇ ਜਾ ਰਹੇ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਸੋ ਪੰਜਾਬ ਗਵਰਨਮੈਂਟ ਦਾ ਤੇ ਖਾਸ ਕਰਕੇ ਹਰਿਆਣਾ ਗਵਰਨਮੈਂਟ ਦਾ ਜਿਹੜਾ ਅੱਜ ਸਾਰੇ ਐਪੀਸੋਡ ਹੈ ਮੈਂ ਸਟਰੋਂਗਲੀ ਕੰਡੈਮਨ ਕਰਦਾ ਕਿ ਇਸ ਤਰੀਕੇ ਨਾਲ ਦੇਖ ਰਹੇ ਕਿ ਮੁੱਖ ਮੰਤਰੀ ਭਗਵਨ ਪਾਣੀ ਦਾ ਸਟੇਟਮੈਂਟ ਦਿੱਤੀ ਕਿ ਮੈਂ ਕਿਸਾਨਾਂ ਨਾਲ ਖੜਾ ਹੈ ਇਸੀ ਕਰਕੇ ਮੀਡੀਓਕਰਟੀ ਭੂਮਿਕਾ ਨਿਭਾਉਣੇ ਬਾਰੇ ਨਹੀਂ ਕਿਸਾਨਾਂ ਨਾਲ ਜਿਹੜਾ ਖੜਾ ਹੈ ਪੰਜਾਬ ਸਰਕਾਰ ਦਾ ਚੀਫ ਮਿਨਿਸਟਰ ਹੋ ਪੰਜਾਬ ਦੀ ਜ਼ਮੀਨ ਹੈ ਪੰਜਾਬ ਦਾ ਇਲਾਕਾ ਇੱਥੋਂ ਦਾ ਚੀਫ ਮਿਨਿਸਟਰ ਹੋ ਹੈ ਚੀਮ ਨਿਸ਼ਚਿਤਮ ਮਤਲਬ ਨਹੀਂ ਹੈ ਕਿ ਤੇ ਤੁਹਾਡੇ ਸੂਬੇ ਚ ਆ ਕੇ ਕੋਈ ਤੁਹਾਡੇ ਤੇ ਤੁਹਾਡੇ ਸੂਬੇ ਵਾਲਿਆਂ ਦਾ ਕੋਈ ਹਮਲਾ ਮਾਰੇ ਕੋਈ ਧੱਕਾ ਕਰੇ ਜਾਂਦਾ ਹੈ 100% ਇਹਦੀ ਅਪਰੂਵਲ ਹੈ ਕਿਉਂਕਿ ਅਪਰੂਵਲ ਦੇ ਬਗੈਰ ਦੂਜੀ ਸੂਬੇ ਦੀ ਕਰਨੀ ਨਹੀਂ ਸਕਦੀ ਆ ਤਾਂ ਹੁਣ ਜਾਣ ਕੇ ਚੁੱਪ ਬੈਠਾ ਮੀਡੀਏਟਰ ਦਾ ਕੰਮ ਕੀ ਹੈ ਇਹਨੂੰ ਸਟਰੋਂਗਲੀ ਪੰਜਾਬ ਸਰਕਾਰ ਨੂੰ ਮੈਂ ਕਨੈਮ ਕਰਦਾ ਜੋ ਇਹਨਾਂ ਦਾ ਐਟੀਟਿਊਡ ਹੋਇਆ ਪਿਆ ਤੇ ਮੈਂ ਇਹ ਕਹਿਣਾ ਚਾਹੁੰਦਾ ਮੈਂ ਕਿ ਰੋਲ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਜਲਦੀ ਤੋਂ ਜਲਦੀ ਡਾਇਲੌਗ ਰਾਈ ਗੱਲ ਕਰਕੇ ਇਹਨਾਂ ਇਸ਼ੂ ਨੂੰ ਸੌਟ ਆਊਟ ਕਰਨਾ ਚਾਹੀਦਾ ਹੈ ਕਿਉਂਕਿ ਇਹਦਾ ਸਾਰਾ ਫੈਕਟ ਪੂਰੇ ਦੇਸ਼ ਤੇ ਪੈਂਦਾ ਹੈ ਉਹ ਵੀ ਮੈਨੂੰ ਖੁੱਲਣਾ ਚਾਹੀਦਾ ਹੈ ਇੰਟਰਨੈਟ ਤੇ ਐ ਜੀ ਪੀ ਸੀ ਪ੍ਰਧਾਨ ਸਾਹਿਬ ਦਾ ਹੁਣੇ ਮੈਨੂੰ ਫੋਨ ਆਇਆ ਸੀ ਉਹ ਕਹਿੰਦੇ ਜੀ ਕਿ ਅਸੀਂ ਇਮੀਡੀਏਟਲੀ ਉੱਥੇ ਐਂਬੂਲੈਂਸਸ ਵੀ ਤੇ ਡਾਕਟਰ ਤਰਯਾਤ ਕਰ ਰਹੇ ਕਿਉਂਕਿ ਪੰਜਾਬ ਸਰਕਾਰ ਤਾਂ ਕੁਝ ਕਰ ਨਹੀਂ ਰਹੀ ਸੋ SGPC ਤਰਫੋਂ AG ਪ੍ਰਧਾਨ ਸਾਹਿਬ ਨੇ ਮੈਨੂੰ ਹੁਣੇ ਟੈਲੀਫੋਨ ਕੀਤਾ ਜੀ ਤੁਸੀਂ ਜੀ ਮੀਡੀਆ ਨੂੰ ਅਨਾਉਂਸ ਕਰ ਦਿਓ ਕਿ ਇੱਥੇ ਅਸੀਂ ਮੈਡੀਕਲ ਟੀਮ ਉੱਥੇ ਪੱਕੀ ਸਟੇਸ਼ਨ ਕਰਾਂਗੇ ਤੇ ਸਾਡੇ ਲੰਗਰ ਦਾ ਕੰਮ ਉੱਥੇ ਅਸੀਂ ਸ਼ੁਰੂ ਉੱਥੇ ਕਰਾਂਗੇ ਤੇ ਅਸੀਂ ਇਹੀ ਚਾਹੁੰਦੇ ਆ ਕਿ ਇੰਨਾ ਤੱਕਾ ਨਹੀਂ ਹੋਣਾ ਚਾਹੀਦਾ ਜਿੰਨਾ